ਪੰਜਾਬ ਸਰਕਾਰ ਵੱਲੋਂ ਨਾਅਰਾ ਦਿੱਤਾ ਜਾ ਰਿਹਾ ਹੈ ਕਿ ਜਿਸ ਦੀ ਖੇਤ ਉਸ ਦੀ ਰੇਤ, ਪਰ ਹੜ੍ਹਾਂ ਦੀ ਮਾਰ ਹੇਠ ਆਉਣ ਵਾਲੇ ਕਿਸਾਨਾਂ ਦਾ ਕਹਿਣਾ ਹੈ ਕਿ ਰੇਤ ਹੈ ਕਿੱਥੇ? ਸਰਕਾਰ ਜਿਸ ਨੂੰ ਰੇਤ ਕਹਿ ਰਹੀ ਹੈ, ਅਸਲ ਵਿੱਚ ਉਹ ਚਿੱਕੜ ਤੇ ਗਾਰ ਹੈ, ਜਿਸ ਨੂੰ ਖੇਤਾਂ ਵਿੱਚੋਂ ਬਾਹਰ ਕੱਢਣ ਲਈ ਕੋਲੋਂ ਪੈਸੇ ਖਰਚ ਕਰਨੇ ਪੈਣਗੇ, ਜਿਸ ਕਾਰਨ ਕਿਸਾਨ ਚਿੰਤਾ ਦੇ ਆਲਮ ਵਿੱਚ ਹਨ, ਕਿਉਂਕਿ ਅਜੇ 1.5-2 ਸਾਲ ਮੁੜ ਖੇਤਾਂ ਵਿੱਚ ਫਸਲਾਂ ਹੋਣ ਦੀ ਕੋਈ ਵੀ ਉਮੀਦ ਦਿਖਾਈ ਨਹੀਂ ਦੇ ਰਹੀ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਹੁਣ ਜਦੋਂ ਪਾਣੀ ਘਟਣਾ ਸ਼ੁਰੂ ਹੋਇਆ ਹੈ ਤਾਂ ਖੇਤਾਂ ਦੇ ਅੰਦਰ ਤਬਾਹੀ ਦਾ ਮੰਜ਼ਰ ਸਾਫ਼ ਦਿਖਾਈ ਦੇ ਰਿਹਾ ਹੈ। ਕਿਸਾਨਾਂ ਦੀ ਚਿੰਤਾ ਇਹ ਹੈ ਕਿ ਇਹ ਵਾਲੀ ਫਸਲ ਤਾਂ ਬਰਬਾਦ ਹੋ ਹੀ ਗਈ ਹੈ, ਲੇਕਿਨ ਜਿਹੜੀ ਜ਼ਮੀਨ ਦੇ ਅੰਦਰ ਗਾਰ ਆ ਗਈ ਹੈ, ਉਹ ਉਸ ਦਾ ਕੀ ਕਰਨਗੇ? ਕਿਉਂਕਿ ਖੇਤਾਂ ਵਿੱਚ ਜਿੰਨੀ ਗਾਰ ਤੇ ਚਿੱਕੜ ਹੈ, ਉਸ ਨੂੰ ਵੇਖ ਕੇ ਲੱਗਦਾ ਹੈ ਕਿ ਅਜੇ 1.5-2 ਸਾਲ ਉਹਨਾਂ ਦੀ ਕੋਈ ਵੀ ਫਸਲ ਖੇਤਾਂ ਵਿੱਚ ਨਹੀਂ ਉੱਗੇਗੀ। ਸਰਕਾਰ ਕਹਿੰਦੀ ਹੈ ਕਿ ਜਿਸ ਦੇ ਖੇਤ ਉਸ ਦੀ ਰੇਤ, ਉਹ ਰੇਤ ਵੇਚ ਸਕਦਾ ਹੈ, ਪਰ ਇਹ ਰੇਤ ਹੈ ਕਿੱਥੇ? ਇਹ ਤਾਂ ਚਿੱਕੜ ਭਰੀ ਰੇਤਲੀ ਮਿੱਟੀ ਹੈ, ਜਿਸ ਵਿੱਚੋਂ ਸਾਫ਼ ਕਰਕੇ ਰੇਤ ਕੱਢਣਾ ਮੁਮਕਿਨ ਹੀ ਨਹੀਂ ਹੈ। 10-10 ਫੁੱਟ ਤੱਕ ਇਸ ਦੇ ਖੇਤਾਂ ਵਿੱਚ ਅੰਬਾਰ ਲੱਗ ਗਏ ਹਨ, ਜਿਸ ਨੂੰ ਸਾਫ਼ ਕਰਾਉਣ ਲਈ ਕੋਲੋਂ ਪੈਸੇ ਖਰਚ ਕਰਨੇ ਪੈਣਗੇ। ਉੱਥੇ ਜਦੋਂ ਕਿਸਾਨਾਂ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਕਹਿੰਦੀ ਹੈ ਕਿ ਰੇਤ ਵੇਚ ਕੇ ਪੈਸੇ ਕਮਾ ਸਕਦੇ ਹਨ, ਪਰ ਅਸੀਂ ਕਹਿੰਦੇ ਹਾਂ ਕਿ ਰੇਤ ਸਰਕਾਰ ਲੈ ਜਾਵੇ ਅਤੇ ਸਾਡੇ ਖੇਤ ਸਾਫ਼ ਕਰਵਾ ਦੇਵੇ।
ਉਪਜਾਊ ਕਰਨ ਦੇ ਦੁਬਾਰਾ ਤੋਂ 3-4 ਸਾਲ ਲੱਗ ਜਾਣੇ ਆ। 10-10 ਫੁੱਟ ਦੇ ਲਗਭਗ ਰੇਤ, ਚਿੱਕੜ, ਗਾਰ ਚੜ੍ਹੀ ਹੋਈ ਹੈ। ਸਾਰਾ ਕਮਾਦ, ਪਪੂਲਰ ਦੀ ਪਨੀਰੀ, ਲੋਕਾਂ ਦੇ ਜੀਵ ਜੰਤੂ, ਪੰਛੀ, ਮੋਟਰਾਂ ਮਾਟਰਾਂ ਸਾਰੀਆਂ ਨੱਪੀਆਂ ਗਈਆਂ ਇੱਥੇ ਜੀ। ਮੇਰੀ ਇੱਥੇ ਦਰਿਆ ਪਾਰ ਜ਼ਮੀਨ ਹੈ ਜੀ, ਤਾਂ ਹੀ ਦੜ ਪਿਆ ਹੋਇਆ। ਬਹੁਤੇ ਮਾੜੇ ਹਾਲਾਤ ਆ, ਪਾਰ ਸੱਤ ਪਿੰਡ ਆ ਜੀ। ਉੱਧਰ ਪਾਣੀ ਪੂਣੀ ਦੀ ਹੋਰ ਬਹੁਤ ਸਮੱਸਿਆ ਵੀ ਹੁਣ ਬੋਟ ਰਾਹੀਂ ਜਾਏਗਾ ਸਮਾਨ ਸਮੂਨ, ਦਿਹਾੜੀ ਧੱਪਾ ਹੀ ਦੇਖਣਾ ਪਏਗਾ ਜੀ। ਹੁਣ ਤਾਂ 2-3 ਸਾਲ ਕੁਛ ਨਹੀਂ ਹੋ ਸਕਦਾ ਜ਼ਮੀਨਾਂ 'ਤੇ।
ਦੇ ਹਾਲਾਤ ਜੀ ਬਹੁਤ ਮਾੜੇ ਨੇ। ਮਤਲਬ ਦਰਿਆ ਨੇ ਬਹੁਤ ਜ਼ਿਆਦਾ ਰਿੱਬ ਚਿੱਕੜ ਚਾੜ੍ਹਤਾ ਵਾ ਜ਼ਮੀਨਾਂ ਦੇ ਵਿੱਚ, ਕਮ ਸੇ ਕਮ ਕੋਈ 10-10 ਫੁੱਟ ਚਾੜ੍ਹ ਦਿੱਤਾ ਵਾ। ਜਿਵੇਂ ਭਾਜੀ ਹੋਣਾਂ ਕਿਹਾ ਕਿ ਇੱਥੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਆਪਣੀ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਸਕਦੇ ਹੋ। ਇਹ ਰੇਤ ਨਹੀਂ ਹੈ ਇਕੱਲੀ, ਇਹਦੇ ਵਿੱਚ ਚਿੱਕੜ ਗਾਰ ਚੜ੍ਹ ਗਈ ਹੈ। ਜਿੱਦਾਂ ਹੁਣ ਠੇਕੇ ਤੇ ਜ਼ਮੀਨਾਂ ਲੋਕਾਂ ਨੇ ਲੈ ਕੇ ਪਨੀਰੀ ਤਿਆਰ ਕੀਤੀ, ਇੱਧਰ ਕਮਾਦ ਦੀ ਤੇ ਹੁੰਦੀ ਹੈ ਖੇਤੀ ਇਹਦੀ ਪਾਪੂਲਰ ਦੀ, ਉਹ ਠੇਕੇ ਤੇ ਲਈਆਂ ਜ਼ਮੀਨਾਂ ਦਾ ਵੀ ਉਹਨਾਂ ਦੀ ਪਨੀਰੀ ਖਰਾਬ ਹੋਈ। ਇੱਥੋਂ ਨਾਲ ਦੇ ਪਿੰਡ ਦਾ ਇੱਕ ਜ਼ਿਮੀਂਦਾਰ, ਉਹਨੇ ਠੇਕੇ ਤੇ ਲੈ ਕੇ ਹੁਣੇ ਦੱਸਿਆ ਕਿ ਆਹ ਸਾਰਾ ਮਰ ਗਿਆ ਵਾ ਉਹਦਾ ਬੀਜ ਜਿਹੜਾ ਤਿਆਰ ਕੀਤਾ ਸੀਗਾ। ਇਹ ਸਰਕਾਰ ਅਗਾੜੀ ਇਹੀ ਮੰਗ ਕਰਦੇ ਆ ਕਿ ਬਸ ਇਹ ਜ਼ਿਮੀਂਦਾਰਾਂ ਦੀ ਸੁਣੀ ਜਾਵੇ, ਸਿਰਫ ਇਹੋ ਹੀ ਆ ਵੀ ਖਬਰਾਂ ਦੇ ਵਿੱਚ ਨਾ ਚਲਾਇਆ ਜਾਵੇ ਜੋ ਬਿਆਨ ਦੇ ਦਿੰਦੇ ਨੇ।
ਜੋ ਅਸੀਂ ਸੋਚ ਕੇ ਆਏ ਸੀਗੇ, ਇੱਥੇ ਹਰਾ ਚਾਰਾ ਪਸ਼ੂਆਂ ਵਾਸਤੇ ਲੈ ਕੇ ਆਏ ਸੀਗੇ, ਸਾਨੂੰ ਇਹ ਸੀਗਾ ਵੀ ਹਰਾ ਚਾਰਾ ਦੇ ਦਾਂਗੇ, 2-3 ਮਹੀਨੇ, 4 ਮਹੀਨੇ ਤੱਕ ਸ਼ਾਇਦ ਕਿਸਾਨ ਆਪਣਾ ਹਰਾ ਚਾਰਾ ਪੈਦਾ ਕਰ ਲੈਣਗੇ। ਪਰ ਜਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹਾਂ, ਇਸ ਤਰ੍ਹਾਂ ਤਾਂ ਹਰਾ ਚਾਰਾ ਪੈਦਾ ਹੋਣ ਨੂੰ 2 ਸਾਲ ਲੱਗ ਜਾਣਗੇ।
ਜਿਸ ਤਰ੍ਹਾਂ ਇਹ ਰੇਤ ਚੜ੍ਹਿਆ ਹੈ, ਸਰਕਾਰ ਨੇ ਕਹਿਤਾ ਕਿ ਰੇਤਾ ਵੇਚ ਸਕਦੇ ਨੇ, ਪਰ ਇੱਥੇ ਰੇਤਾ ਤਾਂ ਦਿਖਦਾ ਨਹੀਂ, ਇੱਥੇ ਤਾਂ ਚਿੱਕੜ ਤੇ ਆ ਹੋਰੇ ਤਰ੍ਹਾਂ ਦੀ ਮਿੱਟੀ ਹੈ ਜਿਹੜੀ ਇਕੱਠੀ ਹੋਈ ਹੈ। ਮੈਂ ਤਾਂ ਸਰਕਾਰ ਨੂੰ ਇਹ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੰਨ੍ਹ ਲਾਉਣ ਲੱਗੇ ਹੋ, ਉਹ ਖੇਤਾਂ 'ਚ ਚੱਕੋ, ਕਿਸਾਨਾਂ ਦੇ ਖੇਤਾਂ 'ਚ ਚੱਕੋ, ਨਾਲੇ ਉਹਨਾਂ ਦੀ ਜ਼ਮੀਨ ਜਿਹੜੀ ਹੈ ਨੰਗੀ ਹੋ ਜੂਗੀ, ਉਹਨਾਂ ਨੂੰ ਕੋਈ ਫਾਇਦਾ ਮਿਲ ਜੂਗਾ। ਇਹ ਕੋਈ ਰੇਤਾ ਵਿਕਣ ਵਾਲਾ ਤਾਂ ਹੈ ਨਹੀਂ, ਇਹ ਤਾਂ ਚਿੱਕੜ ਮੱਡ ਹੈ, ਸਾਰਾ ਮਿੱਟੀ ਹੈ ਰਲਿਆ ਹੋਇਆ ਮਿਲਿਆ ਸਾਰਾ। ਦੂਜੀ ਗੱਲ ਤੁਸੀਂ ਦੇਖੋ, ਇੱਥੋਂ ਸਭ ਤੋਂ ਵੱਡੀ ਇੱਕ ਜਿਹੜੀ ਰੂਹ ਕੰਬਾਉਣ ਵਾਲੀ ਗੱਲ ਮੈਂ ਸੁਣੀ ਹੈ, ਜਿਹੜੇ ਕਿਸਾਨਾਂ ਦਾ ਅੱਧਾ ਕਿੱਲਾ, ਕਿੱਲਾ, 2 ਕਿੱਲੇ, 4 ਕਿੱਲੇ, ਇੰਨੀ ਕੁ ਜ਼ਮੀਨ ਦੇ ਮਾਲਕ ਇੱਥੇ ਕਿਸਾਨ ਹੈਗੇ ਨੇ। ਉਹਨਾਂ ਨੇ ਅੱਗੇ ਕਿਸੇ ਨੇ ਠੇਕੇ ਤੇ ਲਈ ਹੋਈ ਸੀ, ਕਿਸੇ ਨੇ ਅੱਗੇ ਠੇਕੇ ਦਿੱਤੀ ਹੋਈ ਸੀ। ਆਹ ਪਿੱਛੇ ਪਨੀਰੀ ਦੀ ਉਹਨਾਂ ਨੇ ਦਿਖਾਈ ਹੈ, ਇਹ ਸਾਰੀ ਮਿੱਟੀ ਨਾਲ ਕਿੰਨੀ ਕਿੰਨੀ ਦਬ ਗਈ ਤੇ ਸਾਰਾ ਗੰਨਾ ਕਿੰਨਾ ਮਿੱਟੀ ਨਾਲ ਦਬ ਗਿਆ। 8-8 ਫੁੱਟ, 4-4 ਫੁੱਟ ਮਿੱਟੀ, 3-3 ਫੁੱਟ ਮਿੱਟੀ ਚੜ੍ਹੀ ਹੋਈ ਹੈ। ਇਹ ਨਾ ਤਾਂ ਇਹ ਹੁਣ ਆਪਣੀ ਫਸਲ ਨੂੰ ਕਰਨ ਜੋਗੇ ਨੇ, ਨਾ ਇਹ ਮਿੱਟੀ ਚੱਕਣ ਜੋਗੇ ਨੇ। ਇਹਦਾ ਸਾਰਾ ਹੱਲ ਸਰਕਾਰ ਨੂੰ ਦੇਖਣਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਉੱਥੇ ਬੈਠੀਆਂ ਗੱਲਾਂ ਹੋਰ ਕਰਦੇ ਨੇ, ਜ਼ੀਰੋ ਗਰਾਊਂਡ ਤੇ ਆ ਕੇ ਕੁਝ। ਇਹ ਤਾਂ ਚੱਕਣ ਤੇ ਖਰਚਾ ਆਉਣਾ ਹੈ, ਇਹ ਕਿਹੜਾ ਵਿਕਣੀ ਹੈ? ਉਹ ਤਾਂ ਇਸ ਤਰ੍ਹਾਂ ਦਿਖਾ ਰਹੇ ਨੇ ਟੀਵੀ ਤੇ ਦੂਜੇ ਲੋਕਾਂ ਨੂੰ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ, ਅਸੀਂ ਪਟਿਆਲੇ ਤੋਂ ਹਾਂ, ਸਾਨੂੰ ਐਂ ਲੱਗਿਆ ਵੀ ਬੜੀ ਵੱਡੀ ਰਾਹਤ ਕਿਸਾਨਾਂ ਨੂੰ ਦੇਤੀ, ਪਰ ਜਦੋਂ ਜ਼ੀਰੋ ਗਰਾਊਂਡ ਤੇ ਆ ਕੇ ਅਸੀਂ ਦੇਖਿਆ ਤਾਂ ਇਹ ਤਾਂ ਲੋਕਾਂ ਵਾਸਤੇ ਸਿਰਦਰਦੀ ਬਣਿਆ ਹੋਇਆ ਹੈ। ਇਹ ਰੇਤਾ ਵਿਕਣ ਵਾਲਾ ਤਾਂ ਹੈ ਹੀ ਨਹੀਂ। ਜੇ ਆ ਕਿਤੇ ਰੇਤਾ ਦਿਖਦਾ ਵੀ ਹੈ, ਉੱਪਰ ਰੇਤਾ ਥੱਲੇ ਮਿੱਟੀ ਹੈ, ਕਿੰਨੀ ਕੁ ਇਹ ਛਾਣ ਕੇ ਰੇਤਾ ਵਿੱਚੋਂ ਕੱਢ ਲੈਣਗੇ? ਉਹ ਤਾਂ ਗੱਡ ਮੱਡ ਹੋਈ ਹੋਈ ਹੈ। ਇਹ ਮੈਂ ਤਾਂ ਕਹੂੰਗਾ ਸਰਕਾਰ ਨੂੰ ਇਹਨਾਂ ਨੂੰ ਸਗੋਂ ਰੇਤਾ ਚੁਕਾਉਣ ਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਫਿਰ ਉਹਨਾਂ ਨੇ ਦੇ ਵੀ ਇੱਕ ਮਹੀਨਾ ਦਿੱਤਾ ਦਸੰਬਰ ਤੱਕ। ਇੰਨੇ ਚਿਰ 'ਚ ਤਾਂ ਇੱਥੇ ਤੁਸੀਂ ਦੇਖੋ ਹਾਲਾਤ ਹੀ ਨਹੀਂ ਸਹੀ ਹੋਣੇ। ਇੱਕ ਮਹੀਨੇ ਤਾਂ ਕੀ ਕਰ ਲੂਗਾ ਕੋਈ? ਜ਼ਿਮੀਂਦਾਰ ਤੋਂ ਸੰਭੇ ਨਹੀਂ ਜਾਣਾ ਹੈ, ਸੰਭਲਿਆ ਹੀ ਨਹੀਂ ਜਾਣਾ, ਆਪਣਾ ਆਪ ਸੰਭਾਲਿਆ ਹੀ ਨਹੀਂ ਜਾਣਾ। ਤੇ ਘੱਟੋ ਘੱਟ 2-3 ਸਾਲ ਇੱਥੇ ਲੱਗਣੇ ਨੇ। ਸਰਕਾਰ ਨੇ ਤਾਂ ਇੱਕ ਮਹੀਨੇ ਦਾ ਟਾਈਮ ਦੇ ਕੇ ਵਾਹਵਾ ਖੱਟ ਲਈ। ਇਹ ਸਰਕਾਰ ਅਜੇ ਮੈਨੂੰ ਲੱਗਦਾ ਹੈ ਗਰਾਊਂਡ ਤੇ ਆ ਕੇ, ਇੱਥੇ ਖੇਤਾਂ ਦੇ ਆ ਕੇ ਦੇਖੇ, ਪਹਿਲਾਂ ਹਾਲਾਤ ਦੇਖੇ, ਫਿਰ ਕੋਈ ਬਿਆਨ ਕਰੇ। ਇਹ ਤਾਂ ਲੋਕਾਂ ਤੋਂ ਵਾਹਵਾ ਖੱਟਣ ਤੱਕ ਆਪਣਾ ਸੀਮਤ ਨਾ ਰਹੇ। ਮੇਰੀ ਤਾਂ ਇਹੀ ਬੇਨਤੀ ਸੀ।